ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚ ਪਹੁੰਚ ਗਏ, ਜਿਸ ਪਿੰਡ ਵਿੱਚ ਇੱਕ ਜੋਗੀ ਲੋਕਾਂ ਦੇ ਸਿਲੇ ਕੱਟਦਾ ਸੀ। ਇੱਕ ਦਿਨ ਉਸ ਜੋਗੀ ਨੇ ਇੱਕ ਢੋਲ ਵਾਲਾ ਆਪਣੇ ਪਾਸ ਬੁਲਾਇਆ ਤੇ ਆਖਣ ਲੱਗਾ ਕਿ ਮੈਂ ਪੂਰੇ ਤੀਹ ਦਿਨਾਂ ਦੇ ਤਪ ਵਾਸਤੇ ਚੱਲਾ ਹਾਂ। ਇਹਨਾਂ ਤੀਹ ਦਿਨਾਂ ਵਿੱਚ ਮੈਂ ਭੁੱਖੇ ਰਹਿ ਕੇ ਤਪ ਕਰਾਂਗਾ ਤੇ ਤੂੰ ਪੂਰੇ ਤੀਹ ਦਿਨਾਂ ਤੱਕ ਲਗਾਤਾਰ ਮੇਰੇ ਭੋਰੇ ਦੇ ਬਾਹਰ ਢੋਲ ਵਜਾਉਂਦਾ ਰਹਿਣਾ ਹੈ। ਇੰਨੀ ਗੱਲ ਕਹਿਣ ਤੋਂ ਬਾਅਦ ਜੋਗੀ ਨੇ ਢੋਲੀ ਨੂੰ ਪੈਸੇ ਦਿੱਤੇ ਤੇ ਆਪ ਤਪ ਕਰਨ ਵਾਸਤੇ ਭੋਰੇ ਦੇ ਅੰਦਰ ਚਲਾ ਗਿਆ। ਜੋਗੀ ਨੇ ਅੰਦਰ ਤਪ ਕਰਨਾ ਸ਼ੁਰੂ ਕਰ ਦਿੱਤਾ ਤੇ ਢੋਲੀ ਨੇ ਬਾਹਰ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਜਦੋਂ ਲੋਕਾਂ ਨੇ ਢੋਲ ਵੱਜਦਾ ਵੇਖਿਆ ਤਾਂ ਉੱਥੇ ਬਹੁਤ ਜ਼ਿਆਦਾ ਭੀੜ ਇਕੱਠੀ ਹੋ ਗਈ ਤੇ ਉਸ ਢੋਲ ਦੀ ਆਵਾਜ਼ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਪਹੁੰਚ ਗਏ ਤੇ ਢੋਲ ਵਾਲੇ ਨੂੰ ਵੇਖਣ ਲੱਗੇ। ਢੋਲ ਵਾਲਾ ਸਵੇਰ ਤੋਂ ਬਿਨਾਂ ਕੁਛ ਖਾਧੇ ਪੀਤੇ ਲਗਾਤਾਰ ਢੋਲ ਵਜਾ ਰਿਹਾ ਸੀ, ਕਿਉਂਕਿ ਜੋਗੀ ਨੇ ਉਸ ਨੂੰ ਕਿਹਾ ਸੀ ਕਿ ਜਿੰਨੇ ਦਿਨ ਮੈਂ ਭੋਰੇ ਵਿੱਚੋਂ ਬਾਹਰ ਨਹੀਂ ਆਉਂਦਾ, ਓਨੇ ਦਿਨ ਢੋਲ ਰੁਕਣਾ ਨਹੀਂ ਚਾਹੀਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਸ ਢੋਲੀ ਦੇ ਚਿਹਰੇ ਵੱਲ ਵੇਖ ਕੇ ਦਇਆ ਆਈ ਤੇ ਉਹ ਢੋਲੀ ਨੂੰ ਪੁੱਛਣ ਲੱਗੇ ਕਿ ਭਾਈ, ਤੂੰ ਢੋਲ ਕਿਉਂ ਵਜਾ ਰਿਹਾ ਹੈ? ਤੇ ਢੋਲੀ ਨੇ ਸਾਰੀ ਗੱਲਬਾਤ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੱਸੀ ਤੇ ਗੁਰੂ ਜੀ ਨੇ ਕਿਹਾ ਕਿ ਤੂੰ ਇੱਕ ਕੰਮ ਕਰ, ਇਹ ਢੋਲ ਵਜਾਉਣਾ ਬੰਦ ਕਰ ਦੇ। ਤਦ ਢੋਲੀ ਨੇ ਕਿਹਾ ਕਿ ਮੈਂ ਢੋਲ ਵਜਾਉਣਾ ਬੰਦ ਨਹੀਂ ਕਰ ਸਕਦਾ, ਕਿਉਂਕਿ ਮੈਂ ਢੋਲ ਵਜਾਉਣ ਦੇ ਜੋਗੀ ਤੋਂ ਪੈਸੇ ਲਏ ਹੋਏ ਸਨ। ਤੇ ਗੁਰੂ ਜੀ ਨੇ ਕਿਹਾ ਕਿ ਜੇਕਰ ਅਸੀਂ ਤੈਨੂੰ ਜੋਗੀ ਤੋਂ ਜ਼ਿਆਦਾ ਪੈਸੇ ਦੇ ਦਈਏ। ਤਦ ਢੋਲੀ ਗੁਰੂ ਜੀ ਦੀ ਗੱਲ ਮੰਨ ਗਿਆ ਤੇ ਉਸਨੇ ਢੋਲ ਵਜਾਉਣਾ ਬੰਦ ਕਰ ਦਿੱਤਾ। ਜਦੋਂ ਢੋਲ ਵੱਜਣੋਂ ਬੰਦ ਹੋਇਆ ਤਾਂ ਹੌਲੀ-ਹੌਲੀ ਉੱਥੋਂ ਭੀੜ ਘਟਣੀ ਵੀ ਸ਼ੁਰੂ ਹੋ ਗਈ ਤੇ ਕੁਝ ਸਮੇਂ ਬਾਅਦ ਉਹ ਜਗ੍ਹਾ ਬਿਲਕੁਲ ਖਾਲੀ ਹੋ ਗਈ। ਤੀਹ ਦਿਨ ਬਾਅਦ ਜੋਗੀ ਦੀ ਤਪੱਸਿਆ ਜਦੋਂ ਖਤਮ ਹੋਈ ਤਾਂ ਉਹ ਆਪਣੇ ਭੋਰੇ ਵਿੱਚੋਂ ਬਾਹਰ ਆਇਆ। ਤਦ ਉਸਨੇ ਵੇਖਿਆ ਕਿ ਮੇਰੇ ਸਵਾਗਤ ਵਾਸਤੇ ਇੱਥੇ ਇੱਕ ਵੀ ਬੰਦਾ ਨਹੀਂ ਹੈ ਤੇ ਉਹ ਗਚ ਖਾ ਕੇ ਜ਼ਮੀਨ ਤੇ ਡਿੱਗ ਪਿਆ। ਜਦੋਂ ਜੋਗੀ ਜ਼ਮੀਨ ਤੇ ਡਿੱਗਾ ਤੇ ਲੋਕੀ ਇਕੱਠੇ ਹੋ ਗਏ ਤੇ ਜੋਗੀ ਦੀ ਵਾਹ-ਵਾਹ ਕਰਨ ਲੱਗੇ ਕਿ ਇੰਨੇ ਦਿਨਾਂ ਤੋਂ ਇਹਨਾਂ ਨੇ ਭੁੱਖੇ ਰਹਿ ਕੇ ਤਪ ਕੀਤਾ ਤੇ ਹੁਣ ਵਿਚਾਰੇ ਚੱਕਰ ਖਾ ਕੇ ਡਿੱਗ ਪਏ ਸਨ। ਲੋਕਾਂ ਦੀ ਵਾਹ-ਵਾਹ ਸੁਣ ਕੇ ਜੋਗੀ ਫਿਰ ਤੋਂ ਉੱਠ ਕੇ ਖੜ੍ਹਾ ਹੋ ਗਿਆ ਤੇ ਲੋਕਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਦੱਸਣ ਲੱਗਾ। ਤੇ ਗੁਰੂ ਨਾਨਕ ਦੇਵ ਜੀ ਭੋਲੇ ਭਾਲੇ ਲੋਕਾਂ ਨੂੰ ਸਮਝਾਉਂਦੇ ਹੋਏ ਆਖਣ ਲੱਗੇ ਕਿ ਭਾਈ, ਤੁਹਾਨੂੰ ਨਹੀਂ ਪਤਾ ਕਿ ਇਸ ਜੋਗੀ ਨੇ ਸਥੂਲਤਾ ਵਿੱਚ ਤਾਂ ਕੁਛ ਵੀ ਨਹੀਂ ਖਾਧਾ, ਪਰ ਸੂਖਸ਼ਮਾ ਵਿੱਚ ਇਹਨੇ ਬਹੁਤ ਕੁਛ ਖਾਧਾ ਹੈ। ਭਾਵ ਜਦੋਂ ਇਹ ਤਪ ਕਰ ਰਿਹਾ ਸੀ ਤਾਂ ਇਸ ਅੰਦਰ ਹਉਮੈ ਦੇ ਜਿਹੜੇ ਫੁਰਨੇ ਸਨ, ਉਹ ਭੋਜਨ ਬਣ ਕੇ ਕੰਮ ਕਰ ਰਹੇ ਸਨ। ਤੇ ਇਹ ਜਦੋਂ ਆਪਣੇ ਦਿਨ ਗਿਣਦਾ ਸੀ ਤਾਂ ਇਸ ਅੰਦਰ ਇਸ ਗੱਲ ਦੀ ਹਉਮੈ ਪੈਦਾ ਹੁੰਦੀ ਸੀ ਕਿ ਜਦੋਂ ਮੈਂ ਬਾਹਰ ਨਿਕਲਾਂਗਾ ਤਾਂ ਮੇਰੀ ਵਾਹ ਵਾਹ ਹੋਵੇਗੀ, ਲੋਕ ਮੇਰੀ ਧੰਨ ਧੰਨ ਕਰਦੇ ਨਹੀਂ ਥੱਕਣਗੇ ਤੇ ਮੈਂ ਇਸ ਇਲਾਕੇ ਵਿੱਚ ਮੰਨਿਆ ਪਰਮੰਨਿਆ ਜਾਵਾਂਗਾ। ਇਸ ਜੋਗੀ ਨੇ ਅੰਨ ਭਾਵੇਂ ਨਹੀਂ ਖਾਧਾ, ਪਰ ਹਉਮੈ ਰੱਜ ਕੇ ਖਾਧੀ ਹੈ। ਜਦੋਂ ਇਹ ਬਾਹਰ ਨਿਕਲਿਆ ਤਾਂ ਇਸ ਨੂੰ ਹਉਮੈ ਦੀ ਖੁਰਾਕ ਨਹੀਂ ਮਿਲੀ, ਭਾਵ ਲੋਕ ਨਹੀਂ ਮਿਲੇ, ਵਾਹ ਵਾਹ ਨਹੀਂ ਮਿਲੀ ਤੇ ਇਹ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਿਆ। ਤੇ ਫਿਰ ਤੁਸੀਂ ਦੁਬਾਰਾ ਤੋਂ ਆਣ ਕੇ ਇਸ ਦੀ ਵਾਹ ਵਾਹ ਕੀਤੀ ਤੇ ਇਹ ਦੁਬਾਰਾ ਉੱਠ ਕੇ ਖੜ੍ਹਾ ਹੋ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇੰਨੀਆਂ ਸੱਚੀਆਂ ਗੱਲਾਂ ਸੁਣ ਕੇ ਜੋਗੀ ਗੁਰੂ ਜੀ ਦੇ ਪੈਰੀਂ ਪੈ ਗਿਆ ਤੇ ਆਖਣ ਲੱਗਾ ਕਿ ਸੰਤ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਤਪ ਕੀਤਾ ਹੈ, ਪਰ ਮੈਨੂੰ ਉਸ ਦਾ ਕੋਈ ਫਲ ਨਹੀਂ ਮਿਲਿਆ, ਕਿਉਂਕਿ ਮੈਂ ਨਹੀਂ ਜਾਣਦਾ ਕਿ ਮੇਰੇ ਅੰਦਰ ਕਿਹੜੀ ਕਮਜ਼ੋਰੀ ਹੈ। ਪਰ ਹੁਣ ਤੁਹਾਡੇ ਬਚਨਾਂ ਨੂੰ ਸੁਣ ਕੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਸਨ ਤੇ ਅੱਜ ਤੋਂ ਬਾਅਦ ਮੈਂ ਜਦੋਂ ਵੀ ਤਪ ਕਰਾਂਗਾ, ਲੋਕਾਂ ਦੇ ਭਲੇ ਵਾਸਤੇ ਕਰਾਂਗਾ, ਨਾ ਕਿ ਆਪਣੇ ਵਾਸਤੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਜੋਗੀ ਨੂੰ ਚੰਗੇ ਮਾਰਗ ਤੇ ਚੱਲਣ ਦਾ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੂੰ ਉਪਦੇਸ਼ ਦੇ ਕੇ ਗਾਂਹ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।